ਗੁਰੂ ਪਿਆਰੀ ਗੁਰਸਵਾਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੀ ਹੈ, ਮਹਾਨ ਸੂਰਵੀਰ ਯੋਧੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮੋਹਕਮ ਸਿੰਘ ਜੀ, ਇਹਨਾਂ ਦੇ ਇਤਿਹਾਸ ਬਾਰੇ ਆਪ ਜੀ ਨੇ ਜਾਣਕਾਰੀ ਪ੍ਰਾਪਤ ਕੀਤੀ ਹੈ। ਸੋ ਅੱਜ ਦੀ ਕਥਾ ਵਿਚਾਰ ਜਿਹੜੀ ਹੈ ਭਾਈ ਸਾਹਿਬ ਸਿੰਘ ਜੀ ਦੀ ਹੈ। ਭਾਈ ਸਾਹਿਬ ਸਿੰਘ ਇਹ ਵੀ ਬੜੇ ਸੂਰਵੀਰ ਯੋਧੇ, ਬੜੀ ਕਮਾਈ, ਨਿਤਨੇਮ ਦੀ ਕਮਾਈ, ਗੁਰੂ ਘਰ ਦੀ ਸੇਵਾ ਦੀ ਕਮਾਈ, ਹਰ ਵੇਲੇ ਤਤਪਰ, ਕਿਸੇ ਕਾਰਜ ਲਈ ਹਰ ਵੇਲੇ ਤਤਪਰ ਰਹਿੰਦੇ ਸਨ। ਗੁਰੂ ਸਾਹਿਬ ਜੀ ਦੇ ਮੁਖਾਰਬਿੰਦ ਵੱਲ ਦੇਖਦੇ ਰਹਿੰਦੇ ਸਨ। ਗੁਰੂ ਸਾਹਿਬ ਕੁਛ ਬੋਲਣ ਤੇ ਮੈਂ ਫਟਾਫਟ ਉਸ ਹੁਕਮ ਨੂੰ ਮੰਨ ਕੇ ਉਹ ਕਾਰਜ ਪੂਰਾ ਕਰ ਦਿਆਂ। ਮੈਦਾਨੇ ਜੰਗ ਵਿੱਚ ਚਮਕੌਰ ਦੀ ਯੁੱਧ ਵਿੱਚ ਵੀ ਇਹਨਾਂ ਜਾਨ ਦੀ ਬਾਜੀ ਲਾ ਦਿੱਤੀ ਸੀ। ਪਿਆਰੀ ਸਾਧ ਸੰਗਤ, ਚਮਕੌਰ ਦੇ ਯੁੱਧ ਵਿੱਚ ਇਹਨਾਂ ਆਪਣੇ ਜ਼ੋਰ ਦਿਖਾਲੇ ਸੀ, ਆਪਣੀ ਤਾਕਤ ਦੇ ਜ਼ੋਰ ਦਿਖਾਲੇ ਸੀ। ਆਪਣੇ ਉਸ ਅੰਮ੍ਰਿਤ ਜੋ ਮਹਾਰਾਜ ਨੇ ਅੰਦਰ ਪਾਇਆ ਸੀ ਨਾ, ਉਸ ਅੰਮ੍ਰਿਤ ਦਾ ਜਲਾਲ ਉਸ ਵੇਲੇ ਦੇਖਣ ਵਾਲਾ ਸੀ, ਜਿਸ ਵੇਲੇ ਭਾਈ ਸਾਹਿਬ ਜੀ ਚਮਕੌਰ ਦੀ ਯੁੱਧ ਵਿੱਚ ਯੁੱਧ ਕਰ ਰਹੇ ਸਨ, ਦੁਸ਼ਮਣਾਂ ਦੇ ਲਾਹੂ ਲਾ ਰਹੇ ਸਨ। ਪਿਆਰੀ ਸਾਧ ਸੰਗਤ, ਧੰਨ ਧੰਨ ਬਾਬਾ ਸਾਹਿਬ ਸਿੰਘ ਜੀ, ਧੰਨ ਧੰਨ ਬਾਬਾ ਦਇਆ ਸਿੰਘ ਜੀ, ਧੰਨ ਧੰਨ ਬਾਬਾ ਧਰਮ ਸਿੰਘ ਜੀ, ਧੰਨ ਧੰਨ ਬਾਬਾ ਮੋਹਕਮ ਸਿੰਘ ਜੀ, ਧੰਨ ਧੰਨ ਬਾਬਾ ਸਾਹਿਬ ਸਿੰਘ ਜੀ। ਮਹਾਰਾਜ ਦੀ ਅਪਾਰ ਬਖਸ਼ਿਸ਼ ਕਿਰਪਾ ਸੀ ਇਹਨਾਂ ਦੇ ਉੱਤੇ ਪਏ ਸਾਧ ਸੰਗਤ। ਭਾਈ ਸਾਹਿਬ ਸਿੰਘ ਇਹ ਬਿਦਰ ਕਰਨਾਟਕ ਦੇ ਰਹਿਣ ਵਾਲੇ ਸਨ ਪਿਆਰੀ ਸਾਧ ਸੰਗਤ। ਬਿਦਰ ਕਰਨਾਟਕ, ਬਿਦਰ ਨਾਨਕ ਪਿਆਉ ਗੁਰਦੁਆਰਾ ਆਪ ਗਏ ਹੋਣੇ ਆ, ਉਸ ਨੂੰ ਬਿਦਰ ਕਹਿੰਦੇ ਨੇ, ਉਸ ਸਥਾਨ ਨੂੰ ਬਿਦਰ। ਬਿਦਰ ਦੇ ਰਹਿਣ ਵਾਲੇ ਸਨ। ਇਹ ਕਰਨਾਟਕਾ ਦੇ ਵਿੱਚ ਹੈ ਪਿਆਰੀ ਸਾਧ ਸੰਗਤ। ਆਪ ਜੀ ਦਾ ਜਨਮ ਜਿਹੜਾ ਹੋਇਆ ਨਾ ਪਿਆਰੀ ਸਾਧ ਸੰਗਤ, ਸੰਮਤ ਸਤਾਰਾਂ ਸੌ ਉੱਨੀ, ਸਤਾਰਾਂ ਸੌ ਉੱਨੀ ਨੂੰ ਭਾਈ ਚਮਨੇ, ਚਮਨੇ ਨਾਈ ਦੇ ਘਰ ਹੋਇਆ ਪਿਆਰੀ ਸਾਧ ਸੰਗਤ। ਚਮਨੇ ਨਾਈ ਤੇ ਮਾਤਾ ਸੋਨਾ ਬਾਈ, ਮਾਤਾ ਸੋਨਾ ਬਾਈ ਦੀ ਕੁੱਖੋਂ ਇਹ ਬਹਾਦਰ ਯੋਧਾ ਪੈਦਾ ਹੋਇਆ ਪਿਆਰੀ ਸਾਧ ਸੰਗਤ। ਬਿਦਰ ਸ਼ਹਿਰ ਕਰਨਾਟਕ ਵਿੱਚ ਭਗਤ, ਕਰਨਾਟਕ ਸ਼ਹਿਰ ਵਿੱਚ ਭਾਰਤ ਦੇ ਦੱਖਣ ਵਿੱਚ ਹੈ ਇਹ ਰਾਜ ਜਿਹੜਾ ਹੈ ਨਾ, ਬਿਦਰ ਜਿਹੜਾ ਸ਼ਹਿਰ ਹੈ ਭਾਰਤ ਦੇ ਦੱਖਣ ਵਿੱਚ ਹੈ ਪਿਆਰਿਓ। ਜਿਸ ਤੋਂ ਭਲੀ ਭਾਂਤ ਇਹ ਪਤਾ ਲੱਗਦਾ ਪਿਆਰੀ ਸਾਧ ਸੰਗਤ ਜੀ, ਇਹ ਨੇੜੇ ਨਹੀਂ ਹੈ ਕਿ ਗੁਰੂ ਸਾਹਿਬ ਦਾ ਦੱਖਣ ਵਿੱਚ ਵੀ ਕਿੰਨਾ ਪ੍ਰਭਾਵ ਸੀ। ਦੱਖਣ ਦੇ ਵਿੱਚ ਹੈ, ਦੱਖਣ ਵਾਲਾ, ਉੱਥੇ ਵੀ ਗੁਰੂ ਸਾਹਿਬ ਦੇ ਮੰਨਣ ਵਾਲੇ, ਗੁਰੂ ਸਾਹਿਬ ਜੀ ਦੀ ਗੱਲ ਤੇ ਸੀਸ ਭੇਟ ਕਰਨ ਵਾਲੇ ਬਹੁਤ ਪ੍ਰਭਾਵੀ ਸੀ। ਹਿੰਦੁਸਤਾਨ ਦੇ ਸਾਰੇ ਲੋਕ ਮੁਗਲ ਹਕੂਮਤ ਦੇ ਜ਼ੁਲਮ ਤੋਂ ਤੰਗ ਆ ਚੁੱਕੇ ਸਨ। ਇੰਨਾ ਜ਼ੁਲਮ ਹੋ ਰਿਹਾ ਸੀ ਪਿਆਰੀ ਸਾਧ ਸੰਗਤ ਹਿੰਦੁਸਤਾਨ ਦੇ ਵਿੱਚ। ਇਹ ਮੁਗਲ ਜਿਹੜੇ ਨਾ ਸਵਾ ਮਣ ਜਨੇਊ ਤੋਲਦੇ ਸੀ, ਜਵਾ ਸਵਾ ਮਣ ਜਨੇਊ, ਸਵਾ ਮਣ ਜਨੇਊ ਤੋਲ ਕੇ ਫਿਰ ਇਹਨਾਂ ਨੂੰ ਦੁਪਹਿਰ ਦੀ ਰੋਟੀ ਚੰਗੀ ਲੱਗਦੀ ਸੀ, ਨਹੀਂ ਤਾਂ ਰੋਟੀ ਨਹੀਂ ਸੀ ਚੰਗੀ ਲੱਗਦੀ ਔਰੰਗਜ਼ੇਬ ਨੂੰ। ਸਵਾ ਮਣ ਜਨੇਊ ਇੰਨੇ ਪੰਡਤਾਂ ਨੂੰ ਨਾ, ਇੰਨੇ ਹਿੰਦੂਆਂ ਨੂੰ ਮੁਸਲਮਾਨ ਬਣਾਉਂਦਾ ਸੀ। ਆ ਜਿਹੜੇ ਹਿੰਦੁਸਤਾਨ ਦੇ ਵਿੱਚ ਮੁਸਲਮਾਨ ਹਨ ਨਾ, ਇਹ ਸਾਰੇ ਜਨੇਊ ਤੋੜ ਕੇ ਬਣੇ ਹੋਏ ਆ। ਇਹ ਸਾਰਿਆਂ ਦੇ ਜਨੇਊ ਲਾਏ ਹੋਏ ਆ ਇਹਨਾਂ ਨੇ। ਸਵਾ ਮਣ ਜਨੇਊ ਤੋਲ ਕੇ ਫਿਰ ਦੁਪਹਿਰ ਦੀ ਰੋਟੀ ਖਾਂਦਾ ਸੀ ਔਰੰਗਜ਼ੇਬ। ਇੰਨਾ ਅਤਿਆਚਾਰ ਉਸ ਵੇਲੇ ਹੋ ਰਿਹਾ ਸੀ ਪਿਆਰੀ ਸਾਧ ਸੰਗਤ।
ਹਿੰਦੁਸਤਾਨ ਦੇ ਸਾਰੇ ਲੋਕ ਜਿਹੜੇ ਨਾ ਮੁਗਲ ਦੀ ਹਕੂਮਤ ਦੇ ਜ਼ੁਲਮ ਤੋਂ ਤੰਗ ਆ ਚੁੱਕੇ ਸਨ ਤੇ ਗੁਰੂ ਦੇ ਗੁਰੂ ਸਾਹਿਬ ਦੇ ਚਰਨ ਹੀ ਪੈ ਗਏ, ਇਹ ਮਹਾਰਾਜ ਸਾਨੂੰ ਬਚਾ ਲਓ। ਅਤੇ ਅਧਿਆਤਮਕ ਪੱਖੋਂ ਵੀ ਉਹ ਖੋਖਲੇ ਹੋ ਗਏ ਸਨ, ਇੰਨਾ ਡਰਦੇ ਸਨ ਹਕੂਮਤ ਤੋਂ। ਇਸ ਕਰਕੇ ਭਾਈ ਇਸ ਕਰਕੇ ਸਾਰੇ ਭਾਰਤ ਵਾਸੀ ਗੁਰੂ ਸਾਹਿਬ ਨੂੰ ਆਪਣਾ ਮਸੀਹਾ ਸਮਝਦੇ ਸੀ ਵੀ ਜੇ ਕੋਈ ਇਹਨਾਂ ਜ਼ਾਲਮਾਂ ਤੋਂ ਸਾਨੂੰ ਛੁਡਾ ਸਕਦਾ ਹੈ ਤੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਹੀ ਹਨ। ਸਾਰੇ ਭਾਰਤ ਵਿੱਚ ਮਹਾਰਾਜ ਦੀ ਜੈ ਜੈਕਾਰ ਹੋ ਰਹੀ ਸੀ। ਇਹ ਗੱਲ ਅਤਕਥਨੀ ਨਹੀਂ ਹੈ, ਝੂਠ ਨਹੀਂ ਹੈ ਕੁਛ ਵੀ, ਇਹ ਸੱਚ ਹੈ ਪਿਆਰੀ ਸਾਧ ਸੰਗਤ ਕਿ ਜੇ ਗੁਰੂ ਸਾਹਿਬ ਦੋ ਦਹਾਕੇ ਹੋਰ ਸੰਸਾਰ ਵਿੱਚ ਰਹਿੰਦੇ ਨਾ, ਦਸ ਵੀਹ ਸਾਲ ਹੋਰ ਰਹਿ ਜਾਂਦੇ, ਤੇ ਯਕੀਨ ਜਾਣਿਓ ਪਿਆਰੀ ਸਾਧ ਸੰਗਤ, ਸਾਰਾ ਹਿੰਦੁਸਤਾਨ ਸਿੱਖ ਸਜ ਜਾਣਾ ਸੀ। ਆਖੋ ਸਚਨਾ ਸਤਨਾਮ ਸ਼੍ਰੀ ਵਾਹਿਗੁਰੂ। ਸਾਰੇ ਹਿੰਦੁਸਤਾਨ ਨੇ ਸਿੱਖ ਬਣ ਜਾਣਾ ਸੀ ਜੇ ਦਸ ਵੀਹ ਸਾਲ ਹੋਰ ਗੁਰੂ ਸਾਹਿਬ ਰਹਿ ਜਾਂਦੇ ਸੰਸਾਰ ਵਿੱਚ। ਭਾਈ ਸਾਹਿਬ ਭਾਈ ਸਾਹਿਬ ਸਿੰਘ ਬੜੇ ਸੂਰਵੀਰ ਅਤੇ ਫੁਰਤੀਲੇ ਸੀ ਪਿਆਰੀ ਸਾਧ, ਬਹੁਤ ਫੁਰਤੀਲੇ ਸੀਗੇ ਯੋਧੇ, ਇੰਨੇ ਜ਼ਬਰਦਸਤ, ਇੰਨਾ ਪ੍ਰਫੁੱਲਤ, ਇੰਨੀ ਫੁਰਤੀ ਸੀਗੀ ਨਾ ਜੰਗ ਦੇ ਮੈਦਾਨ ਵਿੱਚ। ਗੁਰੂ ਉਹਨਾਂ ਨੂੰ ਗੁਰੂ ਸਾਹਿਬ ਦਾ ਸਾਰੀਆਂ ਜੰਗਾਂ ਵਿੱਚ ਯੁੱਧ ਵਿੱਚ ਸਾਥ ਦਿੱਤਾ। ਸਾਰੀਆਂ ਜੰਗਾਂ ਜਿੰਨੀਆਂ ਗੁਰੂ ਸਾਹਿਬ ਨੇ ਜੰਗਾਂ ਲੜੀਆਂ ਪਿਆਰੀ ਸਾਧ ਸੰਗਤ, ਸਾਰੀਆਂ ਜੰਗਾਂ ਵਿੱਚ ਗੁਰੂ ਸਾਹਿਬ ਦੇ ਨਾਲ ਰਹੇ। ਗੁਰੂ ਪਿਆਰਿਓ, ਦੇਖੋ ਕਿਤਨੇ ਭਾਗਾਂ ਵਾਲੇ ਸਨ ਜਿਨ੍ਹਾਂ ਨੇ ਇੰਨਾ ਸਮਾਂ ਗੁਰੂ ਜੀ ਨਾਲ ਬਿਤਾਇਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਆਖਰੀ ਸਵਾਸਾਂ ਤੱਕ ਗੁਰੂ ਸਾਹਿਬ ਦੇ ਨਾਲ ਰਹੇ। ਚਮਕੌਰ ਸਾਹਿਬ ਦੇ ਯੁੱਧ ਵਿੱਚ ਉਹਨਾਂ ਵੀ ਆਪਣੀ ਜਾਨ ਦੀ ਬਾਜੀ ਲਾ ਦਿੱਤੀ ਪਿਆਰੀ ਸਾਧ ਸੰਗਤ। ਚਮਕੌਰ ਦੇ ਯੁੱਧ ਵਿੱਚ ਨਾ ਉੱਥੇ ਉਹਨਾਂ ਨੇ ਆਪਣੀ ਕੁਰਬਾਨੀ ਕੀਤੀ ਭਾਈ ਸਾਹਿਬ ਸਿੰਘ ਜੀ ਨੇ।
ਮਹਾਰਾਜ ਨੇ ਉਹਨਾਂ ਦੀ ਸੂਰਬੀਰਤਾ ਨੂੰ ਤੱਕਿਆ ਹਵੇਲੀ ਦੇ ਹਵੇਲੀ ਦੇ ਉੱਤੇ ਖੜੇ ਹੋ ਕੇ। ਭਾਈ ਸਾਹਿਬ ਸਿੰਘ ਦੀ ਤਾਕਤ ਨੂੰ ਔਰ ਫੁਰਤੀ ਨੂੰ ਵੇਖਿਆ ਗੁਰੂ ਸਾਹਿਬ ਨੇ। ਵਾਹ ਵਾਹ, ਭਾਈ ਸਾਹਿਬ ਸਿੰਘ ਅੱਜ ਜ਼ੋਰ ਦਿਖਾ ਰਿਹਾ, ਗੁਰੂ ਸਾਹਿਬ ਕਹਿੰਦੇ। ਆਪਣੇ ਹੋਰ ਸਾਥੀਆਂ ਭਾਈ ਮੁਹਕਮ ਸਿੰਘ ਅਤੇ ਭਾਈ ਹਿੰਮਤ ਸਿੰਘ ਨਾਲ ਗੁਰਮਤਾ ਕਰਕੇ ਨਾ ਪਿਆਰੀ ਸਾਧ ਸੰਗਤ ਜੀ, ਇਹਨਾਂ ਗੁਰੂ ਸਾਹਿਬ ਨੂੰ ਕਿਲਾ ਛੱਡਣ ਲਈ ਮਜਬੂਰ ਕੀਤਾ। ਜਾਓ ਛੱਡ ਕੇ, ਤੁਸੀਂ ਰਹੋਗੇ ਤਾਂ ਹਜ਼ਾਰਾਂ ਸਿੰਘ ਸੱਜ ਜਾਏਗਾ, ਤੁਸੀਂ ਨਹੀਂ ਰਹੇ ਤੇ ਸਿੱਖੀ ਖਤਮ ਹੋ ਜਾਏਗੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਹੁਕਮ ਕੀਤਾ ਪੰਜ ਸਿੰਘ ਨਾਲ ਲੈ ਕੇ, ਪਹਿਲਾਂ ਬੇਨਤੀਆਂ ਕੀਤੀਆਂ, ਜਿੱਲੇ ਗੁਰੂ ਸਾਹਿਬ ਆਪਣੀ ਨਹੀਂ ਮੰਨੇ ਤੇ ਫਿਰ ਹੁਕਮ ਕੀਤਾ ਪੰਜਾਂ ਸਿੰਘਾਂ ਨੂੰ ਨਾਲ ਲੈ ਕੇ ਗੁਰਮਤਾ ਕੀਤਾ, ਭਈ ਕਿੱਦਾਂ ਜਾਣਗੇ, ਗੁਰੂ ਸਾਹਿਬ ਰਹਿਣਗੇ ਤਾਂ ਸਭ ਕੁਝ ਰਹੇਗਾ, ਨਹੀਂ ਤੇ ਕੁਝ ਨਹੀਂ ਬਚਣਾ। ਗੁਰਮਤਾ ਕਰਕੇ ਗੁਰੂ ਸਾਹਿਬ ਨੂੰ ਕਿਲਾ ਛੱਡਣ ਲਈ ਮਜਬੂਰ ਕਰ ਦਿੱਤਾ ਭਾਈ ਸਾਹਿਬ ਸਿੰਘ ਜੀ ਨੇ ਹੋਰ ਪਿਆਰੇ ਸਿੰਘਾਂ ਨੇ। ਚਮਕੌਰ ਸਾਹਿਬ ਦੀ ਜੰਗ ਵਿੱਚ ਬੜੀ ਬਹਾਦਰੀ ਨਾਲ ਲੜਦੇ ਹੋਏ, ਜਦੋਂ ਗੁਰੂ ਸਾਹਿਬ ਨੇ ਹਵੇਲੀ ਛੱਡੀ ਨਾ, ਅਗਲੇ ਦਿਨ ਦੀ ਜੰਗ ਹੋਈ ਉੱਥੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜੋਹਰ ਦਿਖਾਏ, ਬਹਾਦਰੀ ਨਾਲ ਲੜਦੇ ਹੋਏ ਬਾਈ ਦਸੰਬਰ ਸਤਾਰਾਂ ਸੌ ਚਾਰ ਨੂੰ ਆਪ ਜੀ ਸ਼ਹਾਦਤ ਦਾ ਜਾਮ ਪੀ ਗਏ। ਪਿਆਰੀ ਸਾਧ ਸੰਗਤ, ਆਖੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ। ਧੰਨ ਸਨ ਆਪ ਦੇ ਇਹ ਗੁਰਸਿੱਖ ਸਿੰਘ ਜਿਨ੍ਹਾਂ ਨੇ ਧਰਮ ਹੇਤ ਸੀਸ ਵਾਰੇ, ਧਰਮ ਹੇਤ ਕੁਰਬਾਨੀਆਂ ਕੀਤੀਆਂ। ਸਾਡੇ ਸਾਨੂੰ ਵੀ ਇਹ ਤਾਕਤ ਬਖਸ਼ਿਸ਼ ਕਰੋ। ਇਹ ਸਾਰਿਆਂ ਨੇ ਬੇਨਤੀ ਕਰਨੀ, ਕਥਾ ਸੁਣਨੀ ਹੈ, ਕਥਾ ਵਿਚਾਰਾਂ ਸੁਣ ਕੇ ਗੁਰੂ ਸਾਹਿਬ ਮੂਹਰੇ ਬੇਨਤੀ ਕਰਿਆ ਕਰੋ, ਪਿਆਰਿਓ ਸਾਨੂੰ ਵੀ ਆਪਣੇ ਸਿੰਘ ਬਣਾ ਲਓ, ਵਿਛੜੇ ਹੋਏ ਕੋ ਰੈਣ ਮਿਲਾਓ।
ਕਈ ਕਹਿੰਦੇ ਅੰਮ੍ਰਿਤ ਛਕਣ ਦੀ ਕੀ ਲੋੜ ਹੈ ਭਾਈ, ਹਜੇ ਕਿਹੜਾ ਟਾਈਮ ਹੈ, ਅਸੀਂ ਕੀ ਦੇਖਿਆ। ਇਹ ਭਾਈ ਪਤਾ ਨਹੀਂ ਕਿਹੜੇ ਵੇਲੇ ਆ ਜਾਣੀ ਹੈ, ਫਿਰ ਤੁਸੀਂ ਦੇਖਣਾ ਮੌਕਾ ਗਵਾ ਲਿਆ। ਇਹ ਬਚਪਨ ਵਿੱਚ ਵੀ ਆ ਸਕਦੀ, ਬਚਪਨ 'ਚ ਹੀ ਛਕ ਲਓ। ਇਹ ਜਵਾਨੀ 'ਚ ਵੀ ਆ ਸਕਦੀ ਹੈ, ਇਹ ਬੁਢਾਪੇ ਤੇ ਕੋਈ ਜ਼ਰੂਰੀ ਨਹੀਂ ਕਿ ਬੁਢਾਪਾ ਤੁਸੀਂ ਅੱਸੀ ਸਾਲ ਦੇ ਹੋਗੇ ਤਾਂ ਫੇਰ ਹੀ ਮੌਤ ਆਣੀ ਹੈ। ਕਿਸੇ ਵੇਲੇ ਵੀ ਦਰ ਤੇ ਤੁਹਾਡੇ ਖੜਾਕ ਹੋ ਸਕਦਾ ਭਾਈ। ਅੰਮ੍ਰਿਤ ਛਕੋ, ਅੰਮ੍ਰਿਤ ਪੀਵੋ, ਸਦਾ ਚਿਰ ਜੀਵੋ। ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ। ਇਹ ਜਿਹੜੇ ਸਿੰਘਾਂ ਨੇ, ਇਹ ਸੂਰਬੀਰ ਸੋਧੇ ਯੋਧੇ, ਜਿਨ੍ਹਾਂ ਨੇ ਆਪਣੀ ਤਾਕਤ ਦਾ ਮੁਜ਼ਾਹਰਾ ਕੀਤਾ, ਜੰਗਾਂ ਲੜੀਆਂ ਧਰਮ ਦੀ ਖਾਤਰ, ਕਿਸੇ ਮੁ ਕਿਸੇ ਆਪਣੇ ਸਵਾਰਥ ਦੀ ਖਾਤਰ ਨਹੀਂ, ਧਰਮ ਦੀ ਖਾਤਰ, ਦੇਸ਼ ਦੀ ਖਾਤਰ, ਕੌਮ ਦੀ ਖਾਤਰ। ਇਹ ਜਜ਼ਬਾ ਇਹ ਅੰਮ੍ਰਿਤ ਦਾ ਹੀ ਹੈ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਇਹ ਅੰਮ੍ਰਿਤ ਦਾ ਜੋਸ਼ ਹੋਸ਼ ਮਹਾਰਾਜ ਨੇ ਬਖਸ਼ਿਆ ਸੀ, ਤਾਂ ਹੀ ਇਹ ਕੁਰਬਾਨੀਆਂ ਹੋਈਆਂ, ਇਹ ਇਤਿਹਾਸ ਰਚੇ ਗਏ। ਜ਼ਰੂਰ ਸੁਣੋ, ਜ਼ਰੂਰ ਪੜ੍ਹੋ। ਵਾਰ-ਵਾਰ ਬੇਨਤੀ ਕਰਦੇ ਭਾਈ, ਜਿਸ ਕੌਮ ਦਾ ਕੌਮ ਨੂੰ ਮਿਟਾਉਣਾ ਹੋਵੇ ਤੇ ਉਹਦਾ ਇਤਿਹਾਸ ਮਿਟਾ ਦਿਓ, ਆਪੇ ਕੌਮ ਖਤਮ ਹੋ ਜਾਊ। ਅੱਜ ਸਾਡਾ ਇਤਿਹਾਸ ਖਤਮ ਹੁੰਦਾ ਜਾ ਰਿਹਾ। ਅਸੀਂ ਆਪਣੇ ਬੱਚਿਆਂ ਨੂੰ ਦੱਸਦੇ ਹੀ ਨਹੀਂ ਹਾਂ, ਪੜ੍ਹਾਉਂਦੇ ਹੀ ਨਹੀਂ ਹਾਂ ਇਤਿਹਾਸ। ਨਾ ਸਾਡੀਆਂ ਗੌਰਮੈਂਟਾਂ ਸਾਡੇ ਸਕੂਲ ਸਿਲੇਬਸ 'ਚ ਦੱਸਦੀਆਂ ਕੁਛ ਵੀ, ਬੱਚਿਆਂ ਦੇ ਸਿਲੇਬਸਾਂ 'ਚ ਕੁਛ ਨਹੀਂ ਹੈ। ਉਲਟੀਆਂ ਸਿੱਧੀਆਂ ਕਹਾਣੀਆਂ ਸੁਣਾ ਸੁਣਾ ਕੇ ਬੱਚਿਆਂ ਦਾ ਦਿਮਾਗ ਕਿਸੇ ਪਾਸੇ ਲਾਤਾ। ਸੋ ਭਾਈ ਜੇ ਉਹ ਨਹੀਂ ਸੁਣਾਉਂਦੇ ਤਾਂ ਆਪਾਂ ਹੀ ਸੁਣਾ ਦਈਏ। ਮਾਂ ਹੀ ਘਰ ਵਿੱਚ ਸੁਣਾਵੇ, ਪਿਤਾ ਹੀ ਘਰ ਵਿੱਚ ਸੁਣਾਵੇ, ਜੇ ਬੱਚੇ ਸੁਣਨਗੇ ਤੇ ਗਾਹਾਂ ਸੁਣਾਉਣਗੇ। ਸੋ ਭਾਈ ਇੱਥੇ ਹੀ ਖਿਮਾ ਦੇ ਜਾਚਕ ਹਾਂ। ਆਓ ਫਤਿਹ ਗਜਾਓ। ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ ਉਹ ਕਰੋ, ਲਾਈਕ ਤੇ ਸ਼ੇਅਰ ਬਈ ਸਾਰੇ ਹੀ ਕਰਿਆ ਕਰੋ, ਔਰ ਕਮੈਂਟਸ ਵੀ ਪਾ ਦਿਆ ਕਰੋ। ਵਾਹਿਗੁਰੂ ਕਹਿ ਕੇ ਵਾਹਿਗੁਰੂ ਲਿਖਿਆ ਕਰੋ ਪਿੱਛੇ, ਜੋ ਵੀ ਸੁਣਨਾ ਵਾਹਿਗੁਰੂ ਲਿਖੋ। ਵਾਹਿਗੁਰੂ ਵਾਹਿਗੁਰੂ ਕਹਿਣਾ, ਇੱਕ ਤਾਂ ਆਪਦੇ ਹੱਥ ਵੀ ਪਵਿੱਤਰ ਹੋਣਗੇ, ਵਾਹਿਗੁਰੂ ਲਿਖਣਗੇ ਨਾ, ਤੇ ਵਾਹਿਗੁਰੂ ਲਿਖਿਆ ਆਪਣੇ ਹੱਥ, ਆਪਦੇ ਹੱਥਾਂ ਨੇ ਤੇ ਅੱਖਾਂ ਨੇ ਦੇਖ ਲਿਆ, ਮੁਖਾਰਬਿੰਦ ਨੇ ਮੂੰਹ ਨੇ ਪੜ੍ਹ ਲਿਆ, ਸਾਰਾ ਸਰੀਰ ਆ ਗਿਆ ਨਾ ਹਰਕਤ ਵਿੱਚ। ਪਿਆਰੀ ਸਾਧ ਸੰਗਤ, ਵਾਹਿਗੁਰੂ ਲਿਖਣ ਦੇ ਨਾਲ ਹੀ ਆਖੋ ਸਤਿਨਾਮ ਸ਼੍ਰੀ, ਜ਼ਰੂਰ ਲਿਖਿਆ ਕਰੋ, ਕਮੈਂਟਸ ਪਾਇਆ ਕਰੋ। ਭਾਈ ਜੇ ਆਪਾਂ ਨੂੰ ਨਹੀਂ ਵੀ ਕੁਛ ਚੰਗਾ ਲੱਗਿਆ ਨਾ ਤਾਂ ਤੁਸੀਂ ਬੇਸ਼ੱਕ ਲਿਖੋ, ਸਾਨੂੰ ਕੋਈ ਗੁੱਸਾ ਗਿਲਾ ਨਹੀਂ ਹੈ। ਇਤਿਹਾਸ ਪੜ੍ਹਦਿਆਂ ਬਹੁਤੀਆਂ ਗਲਤੀਆਂ ਹੁੰਦੀਆਂ, ਜੋ ਵਿਦਵਾਨ ਵਿਅਕਤੀ ਸਾਨੂੰ ਸਾਨੂੰ ਵੀ ਉਸ ਸੰਬੋਧਨ ਕਰ ਸਕਦੇ ਹਨ। ਭਾਈ ਅਸੀਂ ਹਮੇਸ਼ਾ ਸਿੱਖਦੇ ਹਾਂ, ਸਿੱਖ ਦਾ ਕੰਮ ਸਿੱਖਣਾ ਹੈ, ਆਖਰੀ ਦਮ ਤੱਕ ਸਿੱਖਣਾ ਹੈ। ਸੋ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।